ਜੇ ਤੁਹਾਡੀ ਦਾਦੀ ਜਿਉਂਦੀ ਆ, ਤੁਹਾਡਾ ਦਾਦਾ ਜਿਉਂਦਾ, ਤਾਂ ਤੁਸੀਂ ਚੰਗੀ ਕਿਸਮਤ ਵਾਲੇ ਹੋ, ਮਾੜੀ ਵਾਲੇ ਨਹੀਂ। ਇਹ ਵੱਖਰੀ ਗੱਲ ਆ ਵੀ ਜਦੋਂ ਇਹ ਤੁਰ ਜਾਂਦੇ ਆ, ਫਿਰ ਅਸੀਂ ਫੋਟੋ ਪੂੰਝਦੇ ਹੋਏ ਇਹ ਗੱਲ ਕਹਿੰਦੇ ਹੁੰਦੇ ਆ ਕਿ ਦਾਦਾ ਮੇਰਾ ਬੜਾ ਚੰਗਾ ਸੀ, ਦਾਦੀ ਮੇਰੀ ਬੜੀ ਨੇਕ ਸੁਭਾਅ ਦੀ ਮਾਲਕ ਸੀ, ਮੇਰੇ ਬਾਪੂ ਨੇ ਮੇਰੀ ਦਾਦੀ ਬਾਰੇ ਆਹ ਆਹ ਗੱਲਾਂ ਦੱਸੀਆਂ, ਉਹਦੀ ਮਾਂ ਨੇ ਬੜੇ ਕੰਮ ਕੀਤੇ, ਮੇਰੇ ਬਾਪ ਦੇ ਬਾਪੂ ਨੇ ਬੜੇ ਸੋਹਣੇ ਕੰਮ ਕੀਤੇ। ਫਿਰ ਜੋ ਆਪਾਂ ਆਹ ਗੱਲਾਂ ਕਹਿ ਕਹਿ ਕੇ ਮਨ ਨੂੰ ਸਕੂਨ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ, ਮਨ ਨੂੰ ਠੁੰਮਣਾ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜੇਕਰ ਇਹ ਜਿਉਂਦੇ ਹਨ ਤਾਂ ਕਦੇ ਨਾ ਕਦੇ ਇਹਨਾਂ ਦੇ ਸਿਰ ਦੇ ਵਿੱਚ ਤੇਲ ਵੀ ਝੱਸਿਆ ਕਰੋ, ਕਦੇ ਇਹਨਾਂ ਦੇ ਗੋਡਿਆਂ ਦੇ ਉੱਤੇ ਤੇਲ ਵੀ ਮਲ ਦਿਆ ਕਰੋ, ਕਦੇ ਇਹਨਾਂ ਦੇ ਲਈ ਸੂਟ, ਕਦੇ ਇਹਨਾਂ ਲਈ ਕੁੜਤਾ ਵੀ ਲੈ ਕੇ ਆਇਆ ਕਰੋ, ਕਦੇ ਇਹ ਪੁੱਛਿਆ ਕਰੋ ਕਿ ਮੈਂ ਤੁਹਾਡੀ ਐਨਕ ਨੂੰ ਸਾਫ਼ ਕਰ ਦਿਆਂ, ਮੈਂ ਤੁਹਾਡੀ ਜੁੱਤੀ ਪੂੰਝ ਦਿਆਂ, ਮੈਂ ਤੁਹਾਡੇ ਲਈ ਆਹ ਕੰਮ ਕਰ ਦਿਆਂ। ਉਹਨਾਂ ਨੂੰ ਚੰਗਾ ਲੱਗੂਗਾ। ਉਹ ਬਜ਼ੁਰਗ ਆ, ਉਹ ਨਿਆਣਿਆਂ ਵਰਗੇ, ਉਹ ਨਿੱਕੇ ਆ, ਇਸ ਵੇਲੇ ਉਹ ਨਿੱਕੇ ਆ, ਤੁਸੀਂ ਵੱਡੇ ਹੋ ਗਏ ਹੋ। ਸੋ ਜਿਹੜਾ ਤੁਸੀਂ ਬਾਹਰ ਦੇ ਵਿੱਚ ਆਪਾਂ ਆਮ ਤੌਰ ਤੇ ਡਰਾਮਾ ਕਰਨਾ ਹੁੰਦਾ ਕਿ ਮੇਰਾ ਪਿਆਰ ਬਹੁਤ ਸੀ, ਮੇਰਾ ਫਲਾਣਾ ਬਹੁਤ ਸੀ, ਉਹ ਆਪਦੇ ਆਪ ਨੂੰ ਸਵਾਲ ਕਰੋ ਕਿ ਆਪਣੇ ਦਾਦੇ ਦਾਦੀ ਦੇ, ਨਾਨੇ ਨਾਨੀ ਦੇ ਕੋਲੇ ਆਪਾਂ ਕਿੰਨਾ ਕੁ ਚਿਰ ਬੈਠੇ ਹਾਂ। ਜੇ ਤੁਹਾਡੀ ਦਾਦੀ ਜਿਉਂਦੀ ਹੈ, ਜੇ ਤੁਹਾਡੀ ਨਾਨੀ ਜਿਉਂਦੀ ਹੈ, ਜੇ ਤੁਹਾਡਾ ਨਾਨਾ ਜਿਉਂਦਾ ਹੈ, ਜੇ ਤੁਹਾਡਾ ਦਾਦਾ ਜਿਉਂਦਾ ਹੈ, ਤਾਂ ਮੇਰੀ ਨਿੱਜੀ ਤੌਰ ਦੇ ਉੱਤੇ ਇੱਕ ਬੇਨਤੀ ਆ ਕਿ ਫਿਲਮ ਆਈ ਆ ਮੇਰੀ ਪਿਆਰੀ ਦਾਦੀ, ਉਹਦੇ ਨਾਲ ਜਾ ਕੇ ਜ਼ਰੂਰ ਵੇਖੋ। ਜੇਕਰ ਦਾਦੀ ਜਿਉਂਦੀ ਹੈ ਤਾਂ ਜ਼ਰੂਰ ਇਹ ਫਿਲਮ ਵੇਖਣ ਵਾਲੀ ਆ। ਇਹਦੇ ਵਿੱਚ ਨਾ ਜਦੋਂ ਮੈਂ ਵੇਖਿਆ ਤਾਂ ਸੱਚੀ ਮੁੱਚੀ ਭਾਵੁਕ ਹੋ ਗਿਆ ਮੈਂ। ਦੇਖੋ, ਪੰਜਾਬੀ ਫਿਲਮਾਂ ਵੇਹਨੇ ਵੀ ਆ ਆਪਾਂ, ਰਿਵਿਊ ਵੀ ਕਰਦੇ ਆ, ਬਾਕੀ ਖਬਰਾਂ ਵੀ ਸਾਂਝੀਆਂ ਕਰਦੇ ਆ, ਪਰ ਕੁਝ ਕੁ ਚੀਜ਼ਾਂ ਐਸੀਆਂ ਹੁੰਦੀਆਂ ਵੀ ਤੁਹਾਡੇ ਕੋਲੇ ਰਿਵਿਊ ਕਰਨ ਦੇ ਲਈ ਬਹੁਤ ਕੁਝ ਬਣ ਜਾਂਦਾ। ਉਹਦੇ ਵਿੱਚ ਭਾਵੇਂ ਦਰਸ਼ਕ ਪੰਜ ਬੈਠੇ ਹੋਣ ਸਿਨੇਮੇ ਦੇ ਵਿੱਚ ਤੇ ਭਾਵੇਂ ਪੰਜਾਹ ਬੈਠੇ ਹੋਣ ਤੇ ਭਾਵੇਂ ਡੇਢ ਸੌ ਹੋਵੇ ਤੇ ਭਾਵੇਂ ਤਿੰਨ ਸੌ ਹੋਵੇ, ਦਰਸ਼ਕ ਬਹੁਤੇ ਨਹੀਂ ਸੀ ਸਿਨੇਮੇ ਦੇ ਵਿੱਚ, ਪਰ ਜਿਹੜਾ ਇਹਦੇ ਵਿੱਚ ਰਿਸ਼ਤੇ ਦਾ ਨਿੱਘ ਸੀ ਉਹਨੂੰ ਮੇਰਾ ਖਿਆਲ ਆ ਮੈਂ ਆਖਰੀ ਸਾਹ ਤੱਕ ਭੁੱਲ ਨਹੀਂ ਸਕੂੰਗਾ, ਕਿਉਂਕਿ ਇਹੋ ਜਿਹੀਆਂ ਫਿਲਮਾਂ ਬਣਾਉਣਾ ਹੀ ਬਹੁਤ ਵੱਡੇ ਜੇਰੇ ਵਾਲਾ ਕੰਮ ਆ। ਇਹ ਨਾਨ ਕਮਰਸ਼ੀਅਲ ਫਿਲਮਾਂ, ਇਹਨਾਂ ਨੂੰ ਕਿਹੜਾ ਬਹੁਤੇ ਲੋਕਾਂ ਨੇ ਵੇਖਣਾ ਹੁੰਦਾ ਤੇ ਨਾ ਲੋਕਾਂ ਦੇ ਕੋਲੇ ਇੰਨਾ ਸਮਾਂ। ਲੋਕਾਂ ਦੇ ਕੋਲੇ ਤਾਂ ਅੱਜ ਕੱਲ੍ਹ ਰੀਲਾਂ ਦੇ ਵਿੱਚੋਂ ਬਾਹਰ ਨਿਕਲਣ ਦਾ ਵੇਲਾ ਹੀ ਨਹੀਂ। ਲੋਕ ਤਾਂ ਆਪਦੇ ਮਾਂ-ਬਾਪ ਨੂੰ ਚੇਤੇ ਘੱਟ ਕਰਦੇ ਤੇ ਉਹਨਾਂ ਦੇ ਮਾਂ-ਬਾਪ ਨੂੰ ਕਿੱਥੇ ਚੇਤੇ ਕਰਨਾ। ਸਵਾਲ ਇਹ ਵੀ ਆ ਜਿਹੜਾ ਕਿ ਸਾਡੇ ਪੰਜਾਬੀ ਸੱਭਿਆਚਾਰ ਦੇ ਵਿੱਚ ਨਹੀਂ ਸੀ, ਜਿਹੜਾ ਅੱਜ ਕੱਲ੍ਹ ਚੱਲ ਪਿਆ। ਇਹ ਜਿਹੜੀ ਫਿਲਮ ਆ ਮੇਰੀ ਪਿਆਰੀ ਦਾਦੀ, ਇਹਦੇ ਵਿੱਚ NIRMAL RISHI ਬਹੁਤ ਸਤਿਕਾਰਯੋਗ ਨੇ, ਜਿਨ੍ਹਾਂ ਨੇ ਉੱਨੀ ਸੌ ਤਿਰਾਸੀ ਦੇ ਵਿੱਚ ਵੀ ਫਿਲਮਾਂ 'ਚ ਕੰਮ ਕੀਤਾ ਤੇ ਅੱਜ ਵੀ ਕਰ ਰਹੇ ਆ, ਜਿਹੜੇ ਕਿ ਪਦਮ ਸ਼੍ਰੀ ਆ। ਉਹਨਾਂ ਨੇ ਦਾਦੀ ਦੀ ਇੱਕ ਐਸੀ ਖੂਬਸੂਰਤ ਕਹਾਣੀ ਪੇਸ਼ ਕੀਤੀ ਆ ਵੀ ਦਾਦੀ ਆਪਦੇ ਪੋਤੇ ਫਤਿਹਵੀਰ ਸਿੰਘ ਦੇ ਲਈ ਕੀ ਸੋਚਦੀ ਆ, ਕੀ ਲੋਚਦੀ ਆ, ਕਿਵੇਂ ਉਹਦੀ ਹਰ ਗੱਲ ਨੂੰ ਢੱਕਦੀ ਆ, ਕਿਵੇਂ ਉਹਦੇ ਨਾਲ ਬੱਚਾ ਬਣ ਜਾਂਦੀ ਆ, ਕਿਵੇਂ ਉਹਦੇ ਨਾਲ ਮਿੱਠਾ ਖਾਂਦੀ ਆ, ਕਿਵੇਂ ਆਪਦੀ ਸਿਹਤ ਦਾ ਫਿਕਰ ਕਰੇ ਬਿਨਾਂ ਆਪਦੇ ਪੋਤੇ ਦਾ ਹੀ ਫਿਕਰ ਕਰੀ ਜਾਂਦੀ ਆ, ਕਿਵੇਂ ਉਹ ਹਰ ਗੱਲ ਦੇ ਉੱਤੇ ਉਹਨੂੰ ਬਚਾਉਂਦੀ ਆ, ਮਾਂ-ਬਾਪ ਦੀ ਝਿੜਕ ਤੋਂ ਵੀ ਬਚਾਉਂਦੀ ਆ। ਸੱਚੀ ਮੁੱਚੀ ਬਹੁਤ ਪਿਆਰੀ ਫਿਲਮ ਆ। ਜੇਕਰ ਤੁਸੀਂ ਪੋਤੇ ਵਾਲੀ ਥਾਂ ਦੇ ਉੱਤੇ ਖੁਦ ਖੜ੍ਹ ਕੇ ਦੇਖੋ, ਤੁਹਾਨੂੰ ਆਪਣਾ ਬਚਪਨਾ ਜ਼ਰੂਰ ਚੇਤੇ ਆਊਗਾ, ਤੁਹਾਡੀਆਂ ਅੱਖਾਂ ਗਿੱਲੀਆਂ ਹੁੰਦੀਆਂ ਵੀ ਕਾਸ਼ ਕਿਤੇ ਮੇਰੀ ਦਾਦੀ ਹੁੰਦੀ, ਕਾਸ਼ ਕਿਤੇ ਮੇਰੇ ਵੱਡੇ ਵਡੇਰੇ ਹੁੰਦੇ, ਜਿਨ੍ਹਾਂ ਦੀ ਹੁਣ ਬਰਸੀ ਆ ਗਈ ਹੈ ਜਾਂ ਆ ਰਹੀ ਹੈ, ਸ਼ਾਇਦ ਤੁਹਾਨੂੰ ਇਸ ਗੱਲ ਦਾ ਚੇਤਾ ਆਵੇ। ਵੈਸੇ ਵੀ ਅੱਜ ਪੰਜਾਬ ਦੇ ਵਿੱਚ ਤਿੰਨ ਪੀੜ੍ਹੀਆਂ ਬਹੁਤ ਘੱਟ ਬਹਿੰਦੀਆਂ।
ਚਾਰ ਵਾਲਾ ਤਾਂ ਦੌਰ ਹੀ ਮੇਰਾ ਖਿਆਲ ਖਤਮ ਹੋ ਗਿਆ, ਕੋਈ ਵਿਰਲਾ ਟਾਵਾਂ ਸੁਲੱਖਣਾ ਘਰ ਹੋਊਗਾ ਚੰਗੀ ਕਿਸਮਤ ਵਾਲਾ ਵੀ ਜਿੱਥੇ ਚਾਰ ਪੀੜ੍ਹੀਆਂ ਹੋਣ, ਪੜਦਾਦਾ ਵੀ ਹੋਵੇ, ਦਾਦਾ ਵੀ ਹੋਵੇ, ਬਾਪ ਵੀ ਹੋਵੇ ਤੇ ਅੱਗੇ ਉਹਦਾ ਵੀ ਪੁੱਤ ਹੋਵੇ। ਅੱਜ ਕੱਲ੍ਹ ਤਾਂ ਪਰਿਵਾਰ ਸੁੰਗੜ ਗਏ ਆ, ਅੱਜ ਕੱਲ੍ਹ ਮੌਤ ਦਰ ਵੱਧ ਗਈ ਆ। ਮੈਂ ਤਾਂ ਸੋਚਦਾ ਹੁੰਦਾ ਵੀ ਜੇਕਰ ਸੱਠ ਸਾਲ ਦੀ ਤੁਹਾਡੀ ਉਮਰ ਹੋ ਗਈ ਹੈ ਤਾਂ ਉਤਲੀ ਉਮਰ ਹੁਣ ਤੁਹਾਡੀ ਬੋਨਸ ਆ। ਇਸ ਹੁਣ ਬੋਨਸ ਦੀ ਉਮਰ ਦੇ ਵਿੱਚ ਕਿੱਥੇ ਪੀੜ੍ਹੀਆਂ ਨੇ ਬਹਿਣਾ? ਜੋ ਸਾਡੀਆਂ ਖੁਰਾਕਾਂ, ਜੋ ਸਾਡੀ ਜ਼ਿੰਦਗੀ ਦੀ ਸ਼ੈਲੀ ਆ, ਉਹ ਕਿੱਥੇ ਸਾਡੇ ਕੋਲੇ ਸਮਾਂ ਬਚਿਆ ਵੀ ਭਾਈ ਆਪਾਂ ਸਾਰੇ ਜਾਣੇ ਇੱਕ ਮੰਜੇ ਦੇ ਉੱਤੇ ਬੈਠੀਏ, ਸਾਰੇ ਜਾਣੇ ਅਸੀਂ ਧੂਣੀ ਸੇਕੀਏ ਇਕੱਠੇ, ਸਾਰੇ ਜਾਣੇ ਅਸੀਂ ਮੰਜੇ ਛੱਤਾਂ ਦੇ ਉੱਤੇ ਡਾਹ ਕੇ ਤੇ ਉੱਥੇ ਇਕੱਠੇ ਇੱਕ ਦੂਜੇ ਦੇ ਮੂਹਰੇ ਸੁੱਤੇ ਹੋਈਏ। ਇਹ ਦੌਰ ਚਲਾ ਗਿਆ। ਪਰ ਇਹ ਫਿਲਮ ਦੇਖ ਕੇ ਤੁਸੀਂ ਭਾਵੁਕ ਹੋ ਜਾਂਦੇ, ਸੱਚੀ ਮੁੱਚੀ ਭਾਵੁਕ ਹੁੰਦੇ। ਮੈਂ ਬਹੁਤ ਭਾਵੁਕ ਹੋਇਆ, ਮੇਰੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ, ਕਿਉਂਕਿ ਮੇਰੀ ਵੀ ਦਾਦੀ ਨਹੀਂ ਆ, ਮੈਨੂੰ ਵੀ ਚੇਤਾ ਆਇਆ। ਇਹ ਫਿਲਮ ਦਾ ਨਿਰਦੇਸ਼ਕ ਤੇ ਲੇਖਕ ਬੜਾ ਵਧੀਆ ਬੰਦਾ, ਉਹਦਾ ਨਾਂ ਹੈਗਾ ਜੀ ਤਾਜ। ਉਹਨੇ ਆਪਦੇ ਵੱਲੋਂ ਕਸਰ ਕੋਈ ਨਹੀਂ ਛੱਡੀ। ਇਹ ਛੋਟੇ ਬਜਟ ਦੀ ਫਿਲਮ ਆ, ਕੋਈ ਬਹੁਤੇ ਵੱਡੇ ਬਜਟ ਦੀ ਨਹੀਂ ਆ। ਹੁਣ ਤੱਕ ਜਿਹੜੇ ਕਲਾਕਾਰਾਂ ਨੂੰ ਤੁਸੀਂ ਸਹਾਇਕ ਦੇ ਤੌਰ ਤੇ ਵੇਂਹਦੇ ਰਹੇ ਆ, ਉਹ ਇਹਦੇ ਵਿੱਚ ਮੁੱਖ ਕਲਾਕਾਰ ਆ, ਕਿਉਂਕਿ ਜੇਕਰ ਹੋਰ ਵੱਡੇ ਕਲਾਕਾਰ ਲੈਣੇ ਹੋਣ ਤਾਂ ਕਰੋੜਾਂ ਦੇ ਵਿੱਚ ਉਹਨਾਂ ਦੀ ਫੀਸ ਲੱਗਦੀ ਆ ਤੇ ਆਪਣਾ ਪਤਾ ਨਹੀਂ ਹੁੰਦਾ ਵੀ ਆਪਾਂ ਉਹਨੂੰ ਹੁਲਾਰਾ ਦੇਣਾ ਕਿ ਨਹੀਂ ਹੁਲਾਰਾ ਦੇਣਾ। NIRMAL RISHI ਜੀ ਇਹਦੇ ਵਿੱਚ ਸਤਿਕਾਰਯੋਗ ਦਾਦੀ ਦੇ ਰੂਪ ਦੇ ਵਿੱਚ ਆ, ਫਤਿਹਵੀਰ ਸਿੰਘ ਇਹ 'ਚ ਪੋਤੇ ਦੇ ਰੂਪ ਦੇ ਵਿੱਚ ਆ, ਸੁੱਖੀ ਚਾਹਲ ਨੇ ਜਿਹੜੇ ਉਹ ਇਹਦੇ ਵਿੱਚ ਕਹਿ ਦਈਏ ਵੀ ਕੋਚ ਜਾਂ ਡੀਪੀ ਮਾਸਟਰ ਦੀ ਭੂਮਿਕਾ ਦੇ ਵਿੱਚ ਆ। ਫਤਿਹ ਸਿਆਲ ਨੇ ਵੀ ਬਹੁਤ ਸੋਹਣਾ ਕੰਮ ਕੀਤਾ ਇਹਦੇ ਵਿੱਚ। ਜਰਨੈਲ ਸਿੰਘ ਨੂੰ ਅਸੀਂ ਬੜੇ ਸੂਝਵਾਨ ਬੰਦੇ ਦੇ ਤੌਰ ਤੇ ਜਾਣਦੇ ਹਾਂ, ਉਹਨਾਂ ਨੇ ਬੜਾ ਸੋਹਣਾ ਕੰਮ ਕੀਤਾ, ਜਿਹੜੇ ਕਿ ਗੁਰੂ ਘਰ ਦੇ ਗ੍ਰੰਥੀ ਸਿੰਘ ਆ, ਉਹਨਾਂ ਨੇ ਬੜੀ ਸੋਹਣੀ ਗੱਲ ਕੀਤੀ ਆ। ਬਲਜਿੰਦਰ ਕੌਰ ਨੇ ਜਿਹੜੇ, ਉਹਨਾਂ ਨੇ ਵੀ ਅਦਾਕਾਰੀ ਦੀ ਕਮਾਲ ਦੀ ਛਾਪ ਛੱਡੀ ਆ ਤੇ ਮਨਪ੍ਰੀਤ ਮਣੀ, ਉਹਨੇ ਵੀ ਬਹੁਤ ਸੋਹਣੀ ਗੱਲ ਕੀਤੀ ਆ, ਫਤਿਹਵੀਰ ਸਿੰਘ ਦੀ ਮਾਂ ਦੇ ਤੌਰ ਦੇ ਉੱਤੇ ਉਹਨੇ ਆਪਣਾ ਕਿਰਦਾਰ ਅਦਾ ਕੀਤਾ। ਇਹ ਫਿਲਮਾਂ ਘਾਟੇ ਵੰਦੀਆਂ ਹੁੰਦੀਆਂ, ਇਹਨਾਂ ਫਿਲਮਾਂ ਦੇ ਵਿੱਚ ਕੁਝ ਬਚਦਾ ਨਹੀਂ ਹੁੰਦਾ, ਪਰ ਕਿਉਂਕਿ ਜੇ ਅਸੀਂ ਰਿਸ਼ਤਿਆਂ ਦੀ ਕਦਰ ਕਰਨ ਵਾਲੇ ਹਾਂ ਤੇ ਅਸੀਂ ਪੰਜਾਬੀ ਸਿਨੇਮੇ ਦੀ ਕਦਰ ਕਰਨ ਵਾਲੇ ਹਾਂ, ਫਿਰ ਇਹ ਫਿਲਮਾਂ ਦੇਖ ਲੈਣੀਆਂ ਚਾਹੀਦੀਆਂ। ਮੈਨੂੰ ਕਈ ਵਾਰੀ ਬੰਦੇ ਕਹਿਣਗੇ ਤੂੰ ਫਿਲਮ ਦੇਖ ਕੇ ਰਿਵਿਊ ਕਾਹਤੋਂ ਕਰ ਦਿੰਦਾ, ਤੇ ਮੈਂ ਕਿਹਾ ਜੀ ਤੁਹਾਨੂੰ ਤਾਂ ਕੁਝ ਵੀ ਨਹੀਂ ਪਸੰਦ ਹੁੰਦਾ, ਫਿਰ ਆਪਾਂ ਕੀ ਕਰੀਏ? ਫਿਰ ਆਪਾਂ ਨੁਕਸ ਕੱਢਿਆ ਕਰੀਏ, ਗਾਲਾਂ ਕੱਢਿਆ ਕਰੀਏ ਆਪਾਂ ਫੇਸਬੁੱਕ ਤੇ ਵੀ ਆਪਾਂ ਉਹਨੂੰ ਕੁਛ ਕਹਿਤਾ, ਆਪਾਂ ਉਹਨੂੰ ਕੁਛ ਕਹਿਤਾ। ਮੈਨੂੰ ਜਿਹੜੀ ਚੀਜ਼ ਚੰਗੀ ਲੱਗੀ ਆ, ਮੈਂ ਆਪ ਜੀ ਦੇ ਕੋਲੇ ਚੰਗੇ ਮੰਦੇ ਉਹਦੇ ਪ੍ਰਭਾਵ ਸਾਂਝੇ ਕਰ ਦਿੰਦਾ। ਤੁਹਾਨੂੰ ਚੰਗੀ ਲੱਗੇ ਤੁਸੀਂ ਦੇਖ ਲਿਓ, ਨਹੀਂ ਚੰਗੀ ਲੱਗਦੀ ਨਾ ਦੇਖਿਓ, ਬਸ ਗੱਲ ਤਾਂ ਇੰਨੀ ਆ। ਪਰ ਜੇਕਰ ਤੁਹਾਡੀ ਦਾਦੀ ਹੈ ਤਾਂ ਉਹਦੀ ਉਂਗਲ ਫੜ ਕੇ, ਉਹਦੀ ਖੂੰਡੀ ਫੜ ਕੇ ਉਹਨੂੰ ਨਾਲ ਲੈ ਜਿਓ, ਦਾਦੀ ਤੁਹਾਨੂੰ ਦੁਆਵਾਂ ਦੇਊਗੀ। ਆਪਦੀ ਮਾਤਾ ਨੂੰ ਵੀ ਲੈ ਜਿਓ। ਮੈਨੂੰ ਨਾ ਪਰਸੋਂ ਚੌਥੇ ਇੱਕ ਸੱਜਣ ਨੇ ਗੱਲ ਕਹੀ, ਕਹਿੰਦਾ ਯਾਰ ਢਾਈ ਸੌ ਰੁਪਈਆ ਹੁਣ ਕੌਣ ਲਾਵੇ, ਪੰਜਾਬ ਦੇ ਹਾਲਾਤ ਕਿਹੋ ਜਿਹੇ ਬਣੇ ਪਏ ਆ। ਤੇ ਮੈਂ ਕਿਹਾ ਯਾਰ ਜਿਹੜਾ ਆਹ ਪੈਂਹਠ ਹਜ਼ਾਰ ਦਾ ਮੋਬਾਈਲ ਚੱਕੀ ਫਿਰਦਾ, ਇਹ ਢਾਈ ਸੌ ਤੋਂ ਘੱਟ ਹੁੰਦਾ ਕਿ ਵੱਧ ਹੁੰਦਾ, ਮੈਨੂੰ ਇਹ ਦੱਸ ਦੇ। ਇਹਦੇ ਵਿੱਚ ਜਿਹੜਾ ਹਜ਼ਾਰ ਰੁਪਈਆ, ਪੰਜ ਸੌ ਰੁਪਈਆ, ਸੱਤ ਸੌ ਰੁਪਈਆ ਮਹੀਨੇ ਦਾ ਪਾਉਣਾ, ਇਹਦੇ ਵਿੱਚੋਂ ਆਪਾਂ ਗੰਦ ਮੰਦ ਵੀ ਦੇਖਦੇ, ਚੰਗਾ ਚੀਜ਼ ਵੀ ਦੇਖ ਲੈਂਦੇ ਆ, ਪਰ ਆਪਾਂ ਨੂੰ ਐਪਰੀਸ਼ੀਏਟ ਦੇ ਤੌਰ ਦੇ ਉੱਤੇ ਕੁਝ ਤਾਂ ਕਰਨਾ ਪਊਗਾ ਨਾ। ਜੇ ਸ਼ਾਮ ਨੂੰ ਦਾਰੂ ਦੀ ਬੋਤਲ ਪੰਜ ਸੌ ਦੀ ਪੀ ਕੇ ਤੇ ਢਾਈ ਸੌ ਦਾ ਕੁੱਕੜ ਖਾ ਕੇ ਤੇ ਬੋਤਲ ਖਾਲੀ ਕਰਕੇ ਤੇ ਮੰਜੀ ਥੱਲੇ ਰੋੜ ਦਿੰਦੇ, ਤੇ ਫਿਰ ਆਪਾਂ ਨੂੰ ਸੋਚਣਾ ਪਊਗਾ ਵੀ ਆਪਾਂ ਕਿਸੇ ਨਾ ਕਿਸੇ ਚੀਜ਼ ਨੂੰ ਐਪਰੀਸ਼ੀਏਟ ਕਰਨ ਦੇ ਲਈ ਵੀ ਕੁਝ ਨਾ ਕੁਝ ਕਰੀਏ। ਪੰਜਾਬੀ ਸਿਨੇਮਾ ਇਸ ਵੇਲੇ ਮਾੜੇ ਦੌਰ ਚੋਂ ਲੰਘ ਰਿਹਾ, ਇਹਦੇ 'ਚ ਕੋਈ ਦੋ ਰਾਇ ਨਹੀਂ।
ਫਿਲਮਾਂ ਕਈ ਆਉਂਦੀਆਂ ਐਸੀਆਂ ਜਿਹਨਾਂ ਦਾ ਪ੍ਰਚਾਰ ਬਹੁਤਾ ਵਿੱਚ ਕੁਝ ਨਹੀਂ ਹੁੰਦਾ, ਜਿਹਨਾਂ ਦੇ ਵਿੱਚ ਕੁਝ ਹੁੰਦਾ ਉਹਦਾ ਪ੍ਰਚਾਰ ਨਹੀਂ ਹੁੰਦਾ। ਇਹ ਮੇਰੀ ਪਿਆਰੀ ਦਾਦੀ ਦਾ ਪ੍ਰਚਾਰ ਘੱਟ ਹੋਇਆ, ਪਰ ਜਿੰਨੇ ਵੀ ਪੈਸੇ ਲੱਗੇ, ਮੈਨੂੰ ਨਹੀਂ ਪਤਾ ਲੱਗਾ ਵੀ ਕਰੋੜ ਲੱਗਾ ਇਹ 'ਚ, ਦੋ ਕਰੋੜ ਲੱਗਾ, ਪੰਜ ਕਰੋੜ ਲੱਗਾ, ਮੇਰਾ ਵਿਸ਼ਾ ਨਹੀਂ ਆ। ਪਰ ਜਿਹਨੇ ਲਾਏ ਆ ਉਹਨਾਂ ਦਾ ਵੀ ਧੰਨਵਾਦ, ਉਹਨਾਂ ਨੇ ਰਿਸ਼ਤੇ ਦੇ ਉੱਤੇ ਫਿਲਮ ਬਣਾਉਣ ਲਈ ਲਾਏ ਆ। ਤੇ ਇਹ ਫਿਲਮ ਸੱਚੀ ਮੁੱਚੀ ਯਾਰ ਕਮਾਲ ਦੀ। ਜਦੋਂ ਦਾਦੀ ਮੁੱਕ ਜਾਂਦੀ ਆ ਉਦੋਂ ਫਿਰ ਪੋਤੇ ਦੇ ਮਨ ਦੇ ਉੱਤੇ ਕੀ ਚੱਲਦਾ ਤੇ ਜਹਾਨ ਕਿਵੇਂ ਸੁੰਨਾ ਹੋ ਜਾਂਦਾ। ਇਹ ਫਿਲਮ ਦੀ ਇਬਾਰਤ ਆ, ਇਹ ਫਿਲਮ ਦੀ ਕਹਾਣੀ ਆ। ਇਹ ਫਿਲਮ ਜ਼ਰੂਰ ਦੇਖਿਓ। ਜੇ ਆਪਾਂ ਸੌ ਹੱਥ ਰੱਸਾ ਸਿਰੇ ਤੇ ਗੰਢ ਕਹਿਣੀ ਹੋਵੇ ਗੱਲ ਵੀ ਭਾਈ ਜੇਕਰ ਤੁਸੀਂ ਇਹ ਫਿਲਮ ਨਹੀਂ ਦੇਖੀ ਤਾਂ ਮੈਨੂੰ ਲੱਗਦਾ ਵੀ ਮੈਂ ਇਹ ਗੱਲ ਕਹਿ ਸਕਦਾ ਵੀ ਭਾਈ ਫਿਰ ਤੁਸੀਂ ਆਪਣੀ ਦਾਦੀ ਨੂੰ ਕੁਛ ਨਹੀਂ ਵਿਖਾਇਆ। ਦਾਦੀ ਨੇ ਤੁਹਾਨੂੰ ਦੁਨੀਆਦਾਰੀ ਦਿਖਾਈ ਆ, ਪਰ ਤੁਸੀਂ ਦਾਦੀ ਨੂੰ ਕੁਝ ਨਹੀਂ ਵਿਖਾਇਆ। ਮੈਨੂੰ ਨਹੀਂ ਪਤਾ ਤੁਹਾਡੇ ਆਲੇ ਦੁਆਲੇ ਦੇ ਸਿਨੇਮਾ ਘਰਾਂ ਦੇ ਵਿੱਚ ਦੋ ਸ਼ੋਅ ਆ ਕਿ ਇੱਕ ਸ਼ੋਅ ਆ, ਮੈਨੂੰ ਜਾਣਕਾਰੀ ਨਹੀਂ ਆ। ਇਹ ਵੀ ਮੈਨੂੰ ਪਤਾ ਵੀ ਪੰਜਾਬੀਆਂ ਦਾ ਕੋਈ ਇਹੋ ਜਿਹੀਆਂ ਗੱਲਾਂ ਦੇ ਨਾਲ ਬਹੁਤਾ ਲਾਗਾ ਦੇਗਾ ਨਹੀਂਗਾ। ਪੰਜਾਬੀਆਂ ਨੂੰ ਲੜਾਈ ਲੜੂਈ ਜੀ ਵਾਲੀ ਗੱਲ, ਚੱਕਵੀਂ ਜੀ ਗੱਲ, ਫੁਕਰੀ ਜੀ ਗੱਲ ਜਿਹੜੀ ਹੋਵੇ ਤੇ ਉਹ ਵੱਧ ਪਸੰਦ ਆਉਂਦੀ ਅੱਜ ਕੱਲ੍ਹ। ਗਾਲ ਗੂਲ ਜੀ ਕੱਢੀ ਹੋਵੇ, ਧੱਕੜ ਜਾ, ਅੱਜ ਕੱਲ੍ਹ ਇਹੋ ਜਿਹਾ ਕੰਮ ਚੱਲਦਾ। ਪਰ ਸੰਜੀਦਾ ਬੰਦਿਆਂ ਦੇ ਦੇਖਣ ਵਾਲੀ ਫਿਲਮ ਆ, ਸੰਵੇਦਨਸ਼ੀਲ ਬੰਦਿਆਂ ਵਾਸਤੇ ਫਿਲਮਾਂ ਘੱਟ ਬਣਦੀਆਂ, ਇਹ ਉਹਨਾਂ ਲਈ ਫਿਲਮ ਆ। ਰਿਸ਼ਤਿਆਂ ਵਾਲੀਆਂ ਫਿਲਮਾਂ ਘੱਟ ਬਣਦੀਆਂ, ਇਹ ਉਹਨਾਂ ਲਈ ਫਿਲਮ ਆ। ਤੇ ਇੱਕ ਗੱਲ ਮੈਂ ਇਹ ਵੀ ਸੋਚੀ ਜਾਂਦਾ ਸੀ, ਮੈਂ ਕਿਹਾ ਹੁਣ ਵਿਧਾਨ ਸਭਾ ਦਾ ਸੈਸ਼ਨ ਚੱਲਦਾ, ਇੱਕ ਦਿਨ ਦੇ ਵਿੱਚ ਅੱਸੀ ਲੱਖ ਰੁਪਈਏ ਦੇ ਕਰੀਬ ਕਰੀਬ ਦਾ ਖਰਚਾ ਆਉਂਦਾ। ਜੇ ਮੰਨ ਲਓ ਪੰਜ ਦਿਨ ਦਾ ਵੀ ਚੱਲੇ ਸੈਸ਼ਨ ਤੇ ਅੱਸੀ ਗੁਣਾ ਪੰਜ ਮੰਨ ਲਓ ਚਾਰ ਕਰੋੜ ਰੁਪਈਆ ਬਣ ਗਿਆ। ਤੇ ਚਾਰ ਕਰੋੜ ਰੁਪਈਏ ਦੇ ਵਿੱਚ ਮੇਰੇ ਖਿਆਲ ਚਾਰ ਪੰਜ ਕਰੋੜ ਰੁਪਈਏ ਦੇ ਵਿੱਚ ਜੇਕਰ ਹੱਥ ਘੁੱਟ ਕੇ ਫਿਲਮ ਬਣਾਈ ਜਾਵੇ ਨਾ ਤੇ ਇੱਕ ਪੰਜਾਬੀ ਫਿਲਮ ਬਣ ਜਾਂਦੀ ਆ। ਉਹ ਕਾਹਦੇ ਲਈ ਬਣਦੀ ਆ? ਸਮਝਾਉਣ ਲਈ ਤੇ ਮਨੋਰੰਜਨ ਲਈ। ਤੇ ਉਹੀ ਕੁਝ ਮੈਂ ਸੋਚੀ ਜਾਂਦਾ ਵਿਧਾਨ ਸਭਾ ਦੇ ਵਿੱਚ ਹੁੰਦਾ, ਉਹ ਰੀਲਾਂ ਬਣੀ ਜਾਂਦੀਆਂ, ਇਹਨੇ ਇਹਨੂੰ ਕਹਿਤਾ ਕੁਛ, ਇਹਨੇ ਇਹਨੂੰ ਕੁਛ ਕਹਿਤਾ। ਮੈਂ ਕਿਹਾ ਰੀਲਾਂ ਦੇਖ ਦੇਖ ਪੰਜਾਬੀ ਮਨੋਰੰਜਨ ਕਰੀ ਜਾਂਦੇ, ਢਾਈ ਸੌ ਰੁਪਈਆ ਕਿੱਥੇ ਲੱਗਦਾ ਅੱਜ ਕੱਲ੍ਹ। ਪਰ ਇਹ ਲਾਉਣਾ ਚਾਹੀਦਾ। ਵਿਧਾਨ ਸਭਾ ਦੇ ਵਿੱਚ ਮਨੋਰੰਜਨ ਨਹੀਂ ਹੋਣਾ ਚਾਹੀਦਾ ਤੇ ਫਿਲਮਾਂ ਦੇ ਵਿੱਚ ਸਿਆਸਤ ਨਹੀਂ ਹੋਣੀ ਚਾਹੀਦੀ। ਜੇ ਸਿਆਸਤ ਦੀ ਗੱਲ ਕਰੀਏ ਤਾਂ ਸੱਚਾਈ ਆਧਾਰਿਤ ਹੋਣੀ ਚਾਹੀਦੀ ਗੱਲ। ਤੇ ਗੱਲ ਇੱਥੇ ਮੁਕਾਉਂਦੇ ਆ ਕਿ DILJIT DOSANJH ਦਾ ਵਿਰੋਧ ਕਰਨ ਵਾਲੇ ਭਾਈ ਅੱਜ ਕੱਲ੍ਹ ਘਟ ਗਏ ਆ। ਇਹ ਮੁੱਕ ਹੀ ਜਾਣ ਵੈਸੇ ਤਾਂ, ਐ ਨਹੀਂ ਵੀ ਧਰਤੀ ਤੋਂ ਚਲੇ ਜਾਣ, ਉੱਦਾਂ ਇਹ ਵੈਸੇ ਭਾਈ ਗੱਲ ਨੂੰ ਸਮਝਿਆ ਕਰਨ ਤਰਕ ਦੇ ਨਾਲ। ਉਹ ਵੀ ਬੰਦਾ ਤਕੜਾ, ਉਹਨੇ ਪਰਵਾਹ ਨਹੀਂ ਕੀਤੀ ਉਹ ਕਿਸੇ ਖੱਬੀ ਖਾਨ ਦੀ ਵੀ ਜਾਂ ਕਹਿੰਦੇ ਤਾਂ ਕਹੀ ਚੱਲੋ, ਤੁਹਾਡਾ ਤਾਂ ਕੰਮ ਹੀ ਇਹ ਆ। ਪਰ ਗੱਲ ਇਹ ਵੀ ਹੁਣ ਜਿਹੜੀ ਫਿਲਮ ਵਰਕਰ ਐਸੋਸੀਏਸ਼ਨ ਆ ਉਹਨੂੰ ਵੀ ਥੋੜ੍ਹੀ ਜਿਹੀ ਸਮਝ ਆਈ ਆ ਕਿ ਭਾਈ ਇਉਂ ਨਹੀਂ ਇਉਂ ਹੁੰਦਾ। ਜਦੋਂ ਭਾਰਤ ਦੇ ਵਿੱਚ ਕ੍ਰਿਕਟ ਦੇ ਮੁਕਾਬਲੇ ਦੀ ਗੱਲ ਚੱਲਦੀ ਹੋਵੇ ਵੀ ਪਾਕਿਸਤਾਨੀ ਟੀਮ ਆਊਗੀ, ਜਦੋਂ ਇਹ ਗੱਲ ਚੱਲਦੀ ਹੋਵੇ ਜੀ ਕਿ ਇੱਥੇ ਹੋਊਗਾ ਹਾਕੀ ਦਾ ਕੱਪ ਹੋਊਗਾ ਤੇ ਭਾਈ ਉਸ ਥਾਂ ਦੇ ਉੱਤੇ ਵੀ ਭਾਈ ਪਾਕਿਸਤਾਨੀ ਟੀਮ ਵੀ ਆਊਗੀ, ਫਿਰ ਜੇ ਉਹਦੇ ਲਈ ਅਸੀਂ ਫਰਾਖਦਿਲੀ ਵਰਤਦੇ ਹਾਂ ਤਾਂ ਫਿਲਮੀ ਕਲਾਕਾਰਾਂ ਵਾਸਤੇ ਵੀ ਵਰਤੀਏ। ਕਲਾ ਖੇਤਰ ਨੂੰ ਆਪਾਂ ਕਿਸੇ ਵੰਡੀ ਦੇ ਵਿੱਚ ਨਾ ਪਾਈਏ, ਇਹ ਸਮੇਂ ਦੀ ਲੋੜ ਆ। DILJIT DOSANJH ਨੇ ਦੱਸ ਦਿੱਤਾ ਜੀ ਕਿ ਕਿਸੇ ਖੱਬੀ ਖਾਨ ਦੀ ਪਰਵਾਹ ਨਹੀਂ ਕਰੀਦੀ, ਉਹਦੀ ਸਰਦਾਰੀ ਇਸ ਵੇਲੇ ਬਰਕਰਾਰ ਆ। ਮੈਂ ਇੱਕ ਗੱਲ ਬੜੀ ਘਰੋੜ ਕੇ ਕਹਿ ਰਿਹਾ, ਅੱਜ ਦੌਰ ਉਹਦਾ ਚੱਲਦਾ, ਉਹਦਾ ਜਿਹੜਾ ਵੀ ਵਿਰੋਧ ਕਰੂਗਾ, ਉਹਦਾ ਅੱਗੋਂ ਵਿਰੋਧ ਹੋ ਜਾਣਾ। ਇਹ ਸਮੇਂ ਦੀ ਗੱਲ ਹੁੰਦੀ ਆ, ਔਰਾ ਹੁੰਦਾ ਇਹ। ਦਿਲਜੀਤ ਇਸ ਥਾਂ ਦੇ ਉੱਤੇ ਸਾਲ ਰਹਿੰਦਾ, ਪੰਜ ਸਾਲ ਰਹਿੰਦਾ, ਛੇ ਮਹੀਨੇ ਰਹਿੰਦਾ, ਮੁਕਾਮ ਤੋਂ ਥੱਲੇ ਆ ਜਾਂਦਾ, ਮੈਨੂੰ ਇਹਦੇ ਬਾਰੇ ਤਾਂ ਪਤਾ ਨਹੀਂਗਾ, ਪਰ ਇੰਨੀ ਗੱਲ ਦਾ ਜ਼ਰੂਰ ਪਤਾ ਕਿ ਅੱਜ ਉਹਦਾ ਦੌਰ ਚੱਲਦਾ। ਇਹ ਦੌਰ ਉਹਦਾ ਬਿਲਕੁਲ ਹਨੇਰੀ ਵਰਗਾ। ਇਸ ਦੌਰ ਦੇ ਵਿੱਚ ਕਈ ਰੁੜ ਗਏ ਆ ਤੇ ਕਈ ਜਿਹੜੇ ਉਹਦਾ ਪੈਰ ਮਿੱਧਣਗੇ ਤੇ ਉਹਦੇ ਬਾਰੇ ਗੱਲਬਾਤ ਕਰਨਗੇ, ਉਹ ਆਪ ਉਰੇ ਪਰੇ ਹੋ ਜਾਣੇ ਆ। ਇਹ ਪੰਜਾਬੀਆਂ ਦੀ ਫਰਾਖਦਿਲੀ ਵੀ ਆ। ਪੰਜਾਬੀਆਂ ਨੂੰ ਕਹਿ ਲਈਏ ਵੀ ਭਾਈ ਜਿੱਧਰਲੇ ਪਾਸੇ ਜਾਂਦੇ ਫਿਰ ਭਾਵੇਂ ਘਿਓ ਦੇ ਘੜੇ ਮੂਧੇ ਹੋ ਜਾਣ, ਇਉਂ ਕਹਿ ਲਈਏ ਆਪਾਂ, ਪਰ ਇਹ ਇਹ ਸਮਾਂ ਉਹਦਾ। ਤੇ NIRMAL RISHI ਵਰਗੀਆਂ ਮਹਾਨ ਕਲਾਕਾਰਾਂ ਸਾਡੇ ਕੋਲੇ ਬਹੁਤ ਘੱਟ ਆ। ਪੰਜਾਬੀ ਸਿਨੇਮਾ ਚੜ੍ਹਦੀ ਕਲਾ ਦੇ ਵਿੱਚ ਰਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ, ਜ਼ਿੰਦਾਬਾਦ ਰਵੇ। ਤੇ ਮੇਰੀ ਪਿਆਰੀ ਦਾਦੀ ਫਿਲਮ ਦੇਖਿਓ। ਜੇ ਤੁਹਾਨੂੰ ਇਹ ਲੱਗੇ ਕਿ ਭਾਈ ਇਹ ਤਾਂ ਐਵੇਂ ਬੇਲੋੜੀ ਸਿਫਤ ਕੀਤੀ ਆ, ਮੈਂ ਤੁਹਾਡਾ ਗੁਨਾਹਗਾਰ ਹੋਊਂਗਾ, ਮੈਂ ਤੁਹਾਡਾ ਦੇਣਦਾਰ ਹੋਊਂਗਾ। ਇਮਾਨਦਾਰੀ ਨਾਲ ਦੱਸਿਓ, ਵੈਸੇ ਤੁਸੀਂ ਜਾਣਾ ਘੱਟ ਹੀ ਹੁੰਦਾ, ਪਰ ਜੇ ਗਏ ਤਾਂ ਮੈਨੂੰ ਦੱਸਿਓ ਜ਼ਰੂਰ ਵੀ ਭਾਈ ਤੁਹਾਨੂੰ ਲੱਗੀ ਕਿਵੇਂ ਆ।